ਮੈਂ ਜਾਣੀ ਦੀ ਉਸ ਟਾਈਮ ਮੈਂ ਪਹਿਲੀ ਜਮਾਤ ਦੇ ਵਿੱਚੋਂ ਜਾਣੀ ਆਪਾਂ ਸਕੂਲ ਵਾਲੇ ਨਹੀਂ ਖੇਡਦੇ ਹੁੰਦੇ, ਉਹ ਪੰਜਵੀਂ ਦੇ ਕਰੋ ਆਹ ਸਕੂਲ ਵਾਲੇ ਮੈਚ ਉਹ ਖੇਡੇ, ਬਹੁਤ ਬੜਾ ਨਾਂ ਹੋਇਆ ਉਹਦੇ ਵਿੱਚ ਵੀ।
ਹਾਂਜੀ। ਜੀ।
ਉਹ ਤੋਂ ਬਾਅਦ 32, 37, 42, 47।
ਹਾਂਜੀ।
ਇਹ ਤੋਂ ਬਾਅਦ ਆਪਾਂ ਨੇ ਲਾਈਨ ਘਰੇ ਮਗਰ ਬੈਕ ਹੈ ਨਹੀਂ ਸੀ।
ਹੂੰ।
ਘਰੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਕੇ ਖੇਡਣ ਤੇ ਜਾਣਾ ਪੈਂਦਾ ਸੀ। ਕਿਤੇ 4 ਵਜੇ, 3 ਵਜੇ ਇੱਧਰੋਂ ਭੱਜੋ, ਉੱਥੇ ਫਲਾਨੇ ਥਾਵੇਂ ਬੱਸ ਚੜ੍ਹੋ, ਫਲਾਨੇ ਥਾਂ ਵੀ ਇੱਥੋਂ ਨਾ ਫੜ ਲੈਣਾ, ਇੱਥੋਂ ਨਾ ਫੜ ਲੈਣਾ।
ਜੀ। ਹੂੰ।
4-5 ਦਿਨ ਜ਼ਿਆਦਾ ਅਸੀਂ ਲਾ ਕੇ ਆਉਣੇ ਅਤੇ ਆਉਣ ਸਾਰ ਕੁੱਟ ਪੈਣੀ, ਨਾਲੇ ਭਾਂਡੇ ਆਉਣੇ, ਹਰੇਕ ਥਾਵੇਂ ਫਸਟ ਸੈਕਿੰਡ ਵੀ ਕਰਕੇ ਆਉਣੀ।
ਜੀ। ਜੀ।
ਕੋਈ ਸ਼ੌਂਕ ਨਹੀਂ ਸੀਗਾ ਮਗਰ, ਘਰਦਿਆਂ ਨੂੰ ਸ਼ੌਂਕ ਨਹੀਂ ਸੀਗਾ।
ਮਤਲਬ ਘਰਦਿਆਂ ਨੂੰ ਸ਼ੌਂਕ ਨਹੀਂ ਸੀਗਾ, ਮਤਲਬ ਨਾਲੇ ਭਾਂਡੇ ਲਿਆਉਂਦੇ ਨਾਲੇ ਘਰਾਂ ਨੂੰ ਕੁੱਟਦੇ।
ਕਿਤੋਂ ਹਾਰਦੇ ਵੀ ਨਹੀਂ ਸੀਗੇ, ਫੇਰ ਵੀ ਸ਼ੌਂਕ ਨਹੀਂ ਸੀ ਇਹਨਾਂ ਨੂੰ।
ਜੀ।
ਐ ਨਹੀਂ ਪਰਖ ਹੀ ਨਹੀਂ ਆਈ ਇਹਨਾਂ ਨੂੰ ਵੀ ਇਹ ਸੋਨਾ
ਕਿ ਕੀ ਹੈ ਜੀ?
ਕੀ ਹੈ, ਇਹਨਾਂ ਨੇ ਸਮਝ ਹੀ ਨਹੀਂ। ਚਲੋ ਮੇਰੀ ਬਦਕਿਸਮਤੀ।
ਹਾਂਜੀ, ਵੀ ਮਤਲਬ ਕਿ ਤੁਹਾਡਾ ਪਰਿਵਾਰ ਵੱਲੋਂ ਸ਼ੁਰੂਆਤੀ ਦੌਰ ਦੇ ਵਿੱਚ ਕਹਿ ਲਈਏ ਕੋਈ ਸਹਿਯੋਗ ਨਹੀਂ ਸੀ ਇਹਨਾਂ?
ਨਹੀਂ, ਕੋਈ ਸਹਿਯੋਗ ਨਹੀਂ ਸੀਗਾ, ਕੋਈ 5 ਰੁਪਈਏ ਵੀ ਨਹੀਂ ਸੀ ਮਿਲਦੇ ਹੁੰਦੇ ਉਸ ਟਾਈਮ ਵੀ।
ਜੀ। ਜੀ।
ਚਲੋ ਕਬੱਡੀ ਖੇਡਦਾ ਬੰਦਾ ਵਧੀਆ ਨਾਂ ਰੋਸ਼ਨ ਕਰਦਾ ਵੀ ਹਰੇਕ ਥਾਵੇਂ ਫਸਟ ਸੈਕਿੰਡ ਟੀਮ ਜਿੱਤਦਾ, ਕੋਈ ਹੈ ਨਹੀਂ ਤੇ ਇਹਨਾਂ ਨੂੰ ਐਡਾ ਸ਼ੌਂਕ ਨਹੀਂ ਸੀਗਾ ਮੇਰੇ ਪਰਿਵਾਰ ਨੂੰ ਮਗਰ।
ਹਾਂਜੀ। ਹਾਂਜੀ। ਜੀ। ਤੇ ਫਿਰ ਪੰਜਵੀਂ ਤੋਂ ਬਾਅਦ ਫਿਰ ਅੱਗੇ ਅੱਗੇ ਕਿਵੇਂ ਵਧੇ ਤੁਸੀਂ?
ਬਸ 47 ਕੁ ਕਿੱਲੋ ਦੇ ਕਰੈਕਣ। ਫਿਰ ਘਰੇ ਤੁਹਾਨੂੰ ਪਤਾ ਵੀ ਚਾਰ ਭਾਈ ਸੀ, ਅੱਡੋ ਅੱਡ ਹੋ ਗਏ ਅਤੇ ਬਾਪ ਨੂੰ ਮੇਰੇ ਨੂੰ ਐਂ ਸੀਗਾ ਵੀ ਇਹੀ ਬੰਦਾ ਕੰਮ ਕਰਕੇ, ਚਲੋ ਆਪਾਂ ਨੇ ਇਹੋ ਜਿਹੀ ਲਾਈਨ ਬਦਲੀ, ਆਪਾਂ ਘਰੋਂ ਭੱਜ ਕੇ 2-3 ਸਾਲ ਆਪਾਂ ਡਰਾਈਵਰੀ ਸਿੱਖੀ, ਦਿੱਲੀ ਭੱਜ ਗਿਆ ਮੈਂ, ਟਰੱਕ ਚਲਾਇਆ।
ਹੂੰ। ਹੂੰ। ਜੀ, ਟਰੱਕ ਚਲਾਇਆ ਉੱਥੇ?
ਖਿਆਲ ਮੇਰਾ ਉੱਥੇ ਵੀ ਇੱਧਰ ਕਬੱਡੀ ਕਰਨੀ ਨਹੀਂ ਸੀਗਾ।
ਹਾਂਜੀ।
ਚਲੋ ਮੇਰੀ ਮਜਬੂਰੀ ਬਣ ਗਈ ਵੀ ਹੁਣ ਆ ਵੀ ਗਿਆ ਵੀ ਇੱਥੋਂ ਤੂੰ ਹੁਣ ਇੱਥੋਂ ਡਰਾਈਵਰ ਬਣ ਕੇ ਹੀ ਜਾ, ਕਿ ਉਸ ਟਾਈਮ 100 ਕੁ ਰੁਪਈਆ ਖਲਾਸੀ ਨੂੰ, ਕਨੈਕਟਰ ਨੂੰ ਤਨਖਾਹ ਦਿੰਦੇ ਸੀ।
ਜੀ। ਹੂੰ।
ਉਹ ਵੀ ਮੈਂ ਕਹਿੰਦਾ ਸੀ ਬਾਈ ਆਹ 100 ਰੁਪਈਆ ਵੀ ਤੂੰ ਲੈ ਲੈ, ਵੀ ਮੈਨੂੰ ਕੰਮ ਸਿਖਾ ਦੇ ਬਸ।
ਇਹ ਕਿਹੜੇ ਕਿਸਾਨ ਦੀ ਗੱਲ ਹੋਣੀ ਜੀ?
ਸੰਨ ਤਾਂ ਹੁਣ ਮੇਰੇ ਇੰਨਾ ਯਾਦ ਵੀ ਨਹੀਂ ਗਾ ਜੀ।
<laughs> ਜੀ, ਫਿਰ ਚੰਗੇ ਡਰਾਈਵਰ।
ਆਇਆ ਮੈਚ ਤਾਂ ਮੈਂ ਹਫ਼ਤਾ ਮੈਚ ਕਿਸੇ ਨਾਲ ਖੇਡਣਾ ਉਹ ਭੁੱਲ ਜਾਂਦਾ ਸੀਗਾ ਵੀ ਇਹਨਾਂ ਨਾਲ ਮੈਚ ਲੱਗਿਆ।
ਜੀ। ਜੀ।
ਸੰਨ ਸੁਣ ਦਾ ਤਾਂ ਹੁਣ ਮੇਰੇ ਦਿਮਾਗ 'ਚ ਨਹੀਂ ਗੱਲ ਵੀ ਜਦ ਉਹ 13-14 ਕੁ ਸਾਲ ਦੀ, 14-15 ਕੁ ਸਾਲ ਦੀ ਉਮਰ ਹੋਊਗੀ।
ਜੀ। ਜੀ। ਤੇ ਫਿਰ ਦੁਬਾਰਾ ਉਧਰੋਂ ਟਰੱਕਾਂ ਦੀ ਡਰਾਈਵਰੀ ਵੱਲੋਂ ਵਾਪਸੀ ਕਦੋਂ ਹੋਈ ਪਿੰਡ ਨੂੰ?
ਵਾਪਸੀ ਦੀ ਗੱਲ ਤੁਹਾਨੂੰ ਦੱਸਦੇ ਹਾਂ। ਵਾਪਸੀ ਮਾਲ ਭਰਿਆ ਸੀ ਸਾਡਾ ਲੁਧਿਆਣੇ ਬੰਬਿਓ, ਇੱਥੇ ਕੋਈ ਚੱਕਰ ਪੈ ਗਿਆ, ਜਾਣੀ 2-3 ਦਿਨ ਦੀ ਹੜਤਾਲ ਆ ਗਈ।
ਜੀ। ਹਾਂਜੀ।
ਗੱਡੀ ਘਰੇ ਖੜ੍ਹੀ ਸੀ। ਸਾਡੇ ਇੱਥੇ ਟੀਮ ਸੀ, ਵਧੀਆ ਟੀਮ ਸੀ ਸਾਡੇ, ਕਿਰਪਾਲ ਕੋਲ ਹੋਣੀ ਦੀ ਟੀਮ ਸੀ, ਬਹੁਤ ਤਕੜੇ ਪਲੇਅਰ ਸੀਗੇ
ਹਾਂਜੀ। ਹਾਂਜੀ। ਹਾਂਜੀ।
ਅਤੇ ਬਹੁਤ ਵਧੀਆ ਮੇਰੇ ਨਾਲ ਬਹੁਤ ਵਧੀਆ ਪਿਆਰ ਸੀ, ਕਿਉਂ ਖੇਡਦੇ ਕਰਕੇ।
ਹੂੰ।
ਅਤੇ ਮੈਨੂੰ ਕਹਿੰਦਾ ਕਿਉਂ ਬਈ ਨਾਥ ਚੱਲੀਏ?
ਹਾਂਜੀ।
ਉਹ ਮੈਂ ਕਿਹਾ ਵੀ ਇੱਥੇ ਵਿਹਲੇ ਬੈਠੇ ਕੀ ਕਰਾਂਗੇ, ਚੱਲ।
ਜੀ।
ਅਤੇ ਬਾਗੇ ਖਾਨੇ ਅਸੀਂ ਸਲਾਰ ਗਏ ਨਾ, ਨਾਰੀ ਕੇ ਗਏ ਅਸੀਂ।
ਹੂੰ। ਜੀ।
ਨਾਰੀਕੇ ਜਾ ਕੇ ਮੈਂ ਬੈਸਟ ਰੇਡਰ ਨਿਕਲਿਆ।
ਵਾਹ ਜੀ ਵਾਹ।
ਦੂਜੇ ਦਿਨ ਫੇਰ ਜੀ ਅਸੀਂ ਸਲਾਰ ਵਗ ਗਏ ਅਸੀਂ।
ਜੀ।
ਸਲਾਰ ਫੇਰ ਕੋਈ ਜੱਫਾ ਨਾ ਮੈਨੂੰ।
ਜੀ।
ਤੀਜੇ ਦਿਨ ਫੇਰ ਐਤਵਾਰ ਆ ਗਿਆ, ਖਾਨੀ ਕੋਈ ਇਹੋ ਜਿਹਾ ਇੱਕ ਨਾ ਆ ਗਿਆ।
ਹੂੰ।
ਧੂਰੀ ਵਗ ਗਏ ਅਸੀਂ।
ਜੀ।
ਧੂਰੀ ਜਾ ਕੇ ਸਾਡਾ ਮੈਚ ਪਿਆ, ਬਹੁਤ ਤਕੜੇ ਮੈਚ ਪਿਆ, ਘਲੋਟੀ ਨਾਲ ਮੈਚ ਪਿਆ ਬਿੱਲੇ ਹੋਣੀ। ਮੇਰੇ ਹਿਸਾਬ ਨਾਲ ਸੁੱਖ ਵੀ ਸੀਗਾ ਉਦੋਂ, ਮੇਰਾ ਤਾਂ ਉਦੋਂ ਵਜ਼ਨ ਵੀ 60 ਕੁ ਕਿੱਲੋ ਹੀ ਸੀਗਾ।
ਤੇ ਮੈਚ ਓਪਨ ਦੇ ਤੁਹਾਡੇ?
ਮੈਚ ਓਪਨ ਦੇ ਸੀ ਸਾਡੇ।
ਜੀ।
ਤੇ ਸੋਹਣੀ ਬਹੁਤ ਵਧੀਆ ਜਾਫੀ ਸੀ ਘਲੋਟੀਓਂ, ਜਾਫ ਲਾਈਨ ਬਹੁਤ ਤਕੜੀ ਸੀ ਇਹਨਾਂ ਦੀ।
ਹੂੰ। ਹਾਂਜੀ।
ਤੇ ਚੱਲ ਉੱਥੇ ਮੈਂ ਬੈਸਟ ਰੇਡਰ ਫੇਰ ਨਿਕਲਿਆ ਜਾ ਕੇ।
ਜੀ।
ਉਦੋਂ ਖਾਨੀ ਕੀ 500 ਖਾਨੀ 600 ਰੁਪਈਆ ਐ ਜਾਣੀ ਦੀ ਨਾਮ ਕੀ ਹੁੰਦੇ ਤੇ ਉਦੋਂ 1000 800 ਐ ਨਾਮ ਹੁੰਦੇ ਸੀ ਉਦੋਂ।
ਹੂੰ। ਹਾਂਜੀ। ਹਾਂਜੀ।
ਫੇਰ ਬੈਸਟ, ਫਿਰ ਮੈਨੂੰ ਕਿਰਪਾਲ ਘੋਲ ਕਹਿੰਦਾ ਵੀ ਨਾਥ ਵੀ ਦੇਖ ਤੇਰੇ ਕੋਲ ਸਾਰਾ ਕੁਝ ਹੈ, ਕਾਹਨੂੰ ਧੱਕੇ ਖਾਨਾ ਤੂੰ, ਵੀ ਵਾਪਸ ਮੁੜਿਆ।
ਹੂੰ। ਬਿਲਕੁਲ ਜੀ। ਹੂੰ।
ਚਲੋ ਮੈਨੂੰ ਵੀ ਐਂ ਹੋ ਗਿਆ, ਮੈਂ ਦੇਖ ਲਿਆ ਜਾਂ ਲੋਕਾਂ ਦਾ ਮੈਨੂੰ ਪਿਆਰ ਹੀ ਬਹੁਤ ਮਿਲਿਆ।
ਹਾਂਜੀ।
ਕੋਈ ਵਜਨ ਥੋੜ੍ਹਾ ਸੀਗਾ, ਕੰਮ ਗੇਮ ਮੇਰੀ ਹੋਰ ਸਟਾਈਲ ਦੀ ਸੀਗੀ, ਕਿਉਂ ਮੈਂ ਭੱਜਣਾ ਨੀਗਾ, ਬੰਦੇ ਨਾਲ ਹੱਥੋਂ ਪਾਈ ਕਰਕੇ ਹੀ ਆਉਣਾ, ਨੰਬਰ ਵੀ ਲੈਣਾ, ਐ ਨਹੀਂ ਵੀ ਬਾਟ ਨਿਬੇੜੀਏ ਛੇਤੀ ਨਾ, ਬਾਟ ਨਿਬੇੜਦਾ ਨਹੀਂ ਸੀ ਹੁੰਦਾ ਮੈਨੂੰ ਜੋ ਤੇ ਮੈਨੂੰ ਆਪਦੇ ਬਾਹਾਂ 'ਤੇ ਬਹੁਤ ਮਾਣ ਸੀਗਾ।
ਜੀ। ਹਾਂਜੀ। ਜੀ। ਜੀ। ਜੂਝਦੇ ਆਉਂਦੇ ਸੀ। ਵਾਹ ਜੀ ਵਾਹ।
ਤੇ ਚਲੋ ਇਹ ਕਿਰਪਾਲ ਘੋਲ ਕਹਿੰਦਾ ਵਾਪਸ ਮੁੜਿਆ ਤੂੰ।
ਹੂੰ।
ਮੈਨੂੰ ਵੀ ਐਂ ਹੋ ਗਿਆ ਯਾਰ ਐਡਾ ਪਿਆਰ ਲੋਕਾਂ ਦਾ ਮਿਲਿਆ।
ਹਾਂਜੀ।
ਚਲੋ ਜੀ ਮੈਂ ਆਪਦੀ ਗੱਡੀ ਮਾਲ ਖਾਲੀ ਕਰਿਆ, ਗੱਡੀ 'ਚ ਮਾਲਕ ਨੂੰ ਇੱਥੇ ਸਿਓਲੇ ਦਾ ਸੇਖੋ ਸੇਖੋ ਕੰਪਨੀ ਹੁੰਦੀ ਸੀ, ਮਨਜੀਤ ਮਨਜੀਤ ਹੁੰਦਾ ਸੀ।
ਜੀ।
ਮੈਂ ਕਿਹਾ ਵੀ ਮਨਜੀਤ ਮੈਂ ਹਾਲੇ ਗੱਡੀ ਨਹੀਂ ਚਲਾਉਣੀ, ਵੀ ਮੈਂ ਆਹ ਲਾਈਨ 'ਚ ਵੜਨਾ।
ਹੂੰ। ਜੀ।
ਉਹ ਕਹਿੰਦਾ ਠੀਕ ਆ ਕੋਈ ਨਾ।
ਜੀ।
ਬਸ ਉਦੋਂ ਤੇ ਮੈਚ ਖੇਡੇ ਪਿੰਡ ਬਾਹਰ ਦੇ। ਉਦੋਂ ਮੇਰੇ ਨਾਲ ਕਿਰਪਾਲ ਘੋਲ ਨੇ ਤਾਂ ਸਾਡੇ ਨਾਲ ਮੇਰੇ ਨਾਲ ਮੈਚ ਖੇਡਿਆ ਹੋਊਗਾ, 10 ਕੁ ਮੈਚ ਖੇਡਿਆ ਹੋਊਗਾ।
ਹੂੰ।
10 ਕੁ ਮੈਚਾਂ ਬਾਅਦ ਹੀ ਇਹ ਕਹਿੰਦਾ ਨਾਥ ਆਹ ਟੀਮ ਸਾਂਭ ਤੂੰ।
ਜੀ।
ਕਿਉਂ ਇਹ ਬੰਦੇ ਨੂੰ ਇਹਦੇ ਮੈਚ ਖੇਡਦਾ ਸੀਗਾ, ਇਹ ਘੱਟ ਮੈਚ ਖੇਡੇ, ਹਫ਼ਤੇ 'ਚ 2 ਜਾਂ 1 ਮੈਚ ਖੇਡਦਾ ਸੀ, ਸ਼ੌਂਕ ਨੂੰ, ਕੋਈ ਪੈਸੇ ਪੂਸੇ ਨੂੰ ਕੋਈ ਨਹੀਂ ਸੀਗਾ।
ਹੂੰ। ਜੀ। ਹੂੰ।
ਤੇ ਮਿਹਨਤੀ ਬੰਦਾ ਬਹੁਤ ਸੀਗਾ।
ਜੀ।
ਇਹ ਕਹਿੰਦਾ ਵੀ ਨਾਥ ਵੀ ਆ ਟੀਮ ਨੂੰ ਤੈਂ ਸਾਂਭਣਾ ਹੁਣ ਪਿੰਡ ਨੂੰ।
ਹੂੰ।
ਬਸ ਮੈਂ ਉਹਦੀ ਇਹੋ ਜਿਹੀ ਗੱਲ ਲਾਲ ਗੱਠ ਬੰਨੀ, ਮੈਂ ਜਾਣਦੀ ਅੱਜ ਸਮਾਂ ਹੀ ਜਾਣਦੀ ਮੈਂ ਪਿੰਡ ਦੇ ਵਿੱਚ ਹੀ ਖਰਾਬ ਕਰਤਾ।
ਹੂੰ। ਜੀ।
ਤੇ 15-16 ਸਾਲ ਕਬੱਡੀ ਖੇਡ ਕੇ ਪਿੰਡ ਦੇ ਵਿੱਚ ਹੀ ਵੀ ਪਿੰਡ ਦਾ ਨਾਂ ਆਪਾਂ ਰੱਖੀਏ।
ਹਾਂਜੀ ਹਾਂਜੀ।
ਬਹੁਤ ਮੈਨੂੰ ਮੌਕੇ ਮਿਲੇ ਨੇਗੇ, ਜਿੰਨੇ ਬੱਸੀਆਂ 'ਚ ਮੈਂ ਖੇਡਿਆ ਕਬੱਡੀ,
ਹੂੰ। ਕਿਹਦੇ ਨਾਲ?
ਬੁਰਜ ਹਰੀ ਸਿੰਘ 'ਚ ਖੇਡਿਆ।
ਹੂੰ। ਕਿਹੜੇ ਖਿਡਾਰੀ ਤੁਹਾਡੇ ਨਾਲ?
ਇਹ ਮੇਰੇ ਨਾਲ ਕੌਰਾ ਸੀ, ਲਾਡੀ ਸੀ ਤੇ ਵੀਰਾ ਸੀ, ਵਧੀਆ ਪਲੇਅਰ ਸੀਗੇ।
ਹੂੰ। ਜੀ। ਜੀ।
ਚਲੋ ਉਹ ਤਾਂ ਅੱਜ ਸਾਰੇ ਜਾਨੀ ਪਰਿਵਾਰ ਹੀ ਸਾਰੇ ਬਾਹਰ ਬੈਠੇ ਨੇ ਜੀ।
ਹਾਂਜੀ।
ਜੇ ਮੈਂ ਕਿਤੇ ਕਿਤੇ ਸੋਚਦਾ ਨਾ ਵੀ ਜੇ ਮੈਂ ਉਸੇ ਟੀਮ 'ਚ ਖੇਡਦਾ ਅੱਜ ਮੈਂ ਵੀ ਬਾਹਰ ਸੀਗਾ।
ਬਾਹਰ ਸੀਗਾ ਜੀ, ਬਿਲਕੁਲ ਜੀ।
ਬੁਰਜ ਹਰੀ ਸਿੰਘ ਦੀ ਟੀਮ ਸੀਗੀ, ਉਹ ਵੀ ਸਾਰੇ ਪਲੇਅਰ ਬਾਹਰ ਨੇ ਗਏ।
ਹੂੰ।
ਮੈਚ ਤਾਂ ਮੈਂ ਖੇਡਿਆ ਥੋੜ੍ਹੇ ਹੀ ਉਹਨਾਂ ਨਾਲ, ਕਿਉਂ ਮੈਨੂੰ ਪਿੰਡ ਦਾ ਲਾਲਚ ਸੀਗਾ ਵੀ ਪਿੰਡ ਦੀ ਸਾਡੀ ਟੀਮ ਨਾ ਇੱਧਰ ਉੱਧਰ ਖੇਡ ਨਾ ਜਾਵੇ, ਵੀ ਚਲੋ ਜੇਕਰ ਡੋਰ ਬਾਗ ਡੋਰ ਸੰਭਾਰੀ ਆ ਕਿਰਪਾਲ ਘੋਲ ਨੇ, ਵੀ ਆਪਾਂ ਇਹਨੂੰ ਬਰਕਰਾਰ ਰੱਖੀਏ ਇਹਨੂੰ।
ਜੀ। ਹੂੰ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਸ ਉਸੇ ਲਾਈਨ ਤੇ ਚੱਲਦੇ ਰਹੇ।
ਤੇ ਪਿੰਡ ਦੇ ਕਿਹੜੇ ਖਿਡਾਰੀ ਤੁਹਾਡੇ ਨਾਲ ਜੀ?
ਮੇਰੇ ਨਾਲ ਉਸ ਟਾਈਮ ਪਿੰਡ ਦੇ ਕਿਰਪਾਲ ਘੋਲ ਸੀਗਾ।
ਹਾਂਜੀ, ਉਹਦਾ ਹਾਂਜੀ ਹਾਂਜੀ।
ਉਹ ਤਾਂ ਤੁਹਾਨੂੰ ਦੱਸਿਆ ਹੀ ਆ ਮੈਂ। ਇੱਕ ਕਾਕਾ ਸੀਗਾ, ਸੁਖਾ ਸੀਗਾ, ਭਿੰਦਰ ਸੀ ਮੇਰਾ ਬੜਾ ਭਾਈ ਆ।
ਹਾਂਜੀ।
ਜਾਫੀ ਸੀ ਇਹ।
ਜੀ।
ਬਰਿੰਦਰ ਸੀਗਾ, ਇੱਕ ਸਾਡੇ ਜੱਗਾ ਜੱਗਾ, ਇਹ ਜਾਫੇ ਸੀਗੇ ਮੇਰੇ ਨਾਲ।
ਜੀ।
ਇੱਕ ਮਲੌਦ ਰੋੜੀਆਂ ਤੋਂ ਕਸ਼ਮੀਰਾ ਸੀਗਾ ਮੇਰੇ ਨਾਲ ਜਾਫੀ। ਇੱਕ ਮੇਲੀ ਤੋਂ ਘਲੋਟੀ ਸੀਗਾ ਮੇਰੇ ਨਾਲ।
ਜੀ।
ਇਹ ਬੰਦੇ ਜਾਣੀ ਮੇਰੇ ਨਾਲ ਮੈਚ ਖੇਡੇ ਨੇ।
ਤੇਰੀ ਟੀਮ 'ਚ ਖੇਡੇ?
ਵਧੀਆ ਉਸ ਟਾਈਮ, ਹਾਂਜੀ।
ਜੀ।
ਤੇ ਬਾਕੀ ਐ ਬਸ ਚੱਲਦਾ ਚੱਲਦਾ ਐਂ ਸਮਾਂ ਨਿਕਲ ਗਿਆ, ਪਤਾ ਹੀ ਨਹੀਂ ਲੱਗਿਆ ਕਾ ਸੱਟਾਂ ਫੇਟਾਂ ਲੱਗ ਗਈਆਂ, ਕਾਹਦੇ ਕੁਛ ਹੋਇਆ।
ਜੀ, ਤੇ ਇੱਕ ਪਿੰਡ ਓਪਨ ਦੇ ਤੁਸੀਂ ਇਹਨਾਂ ਟੀਮਾਂ ਦੇ ਵੱਲੋਂ ਮੈਚ ਖੇਡੇ ਹੋ, ਕਿਸੇ ਹੋਰ ਵੱਲੋਂ ਵੀ ਖੇਡੇ ਹੋ? ਪਿੰਡ ਓਪਨ ਦੀ ਜੇ ਗੱਲ ਕਰੀਏ।
ਨਹੀਂ, ਮੈਂ ਆਲ ਓਪਨ ਦੇ ਮੈਚ ਖੇਡੇ ਆ ਮੈਂ।
ਉਹ ਕਿਹੜੀਆਂ ਸੰਸਥਾਵਾਂ ਤੇ ਕਿਹੜੇ ਕਲੱਬਾਂ ਦੇ ਵਿੱਚ ਖੇਡੇ ਹੋ, ਕਿਵੇਂ ਉਹਨਾਂ 'ਚ ਐਂਟਰੀ ਹੋਈ ਤੁਹਾਡੀ?
ਨਹੀਂ ਨਹੀਂ, ਇੱਕ ਤਾਂ ਮੈਂ ਅਕੈਡਮੀਆਂ ਦੇ ਮੈਚ ਖੇਡੇ ਆ ਰਾੜਾ ਸਾਹਿਬ 'ਚ।
ਜੀ।
ਕਿਉਂ ਰਾੜਾ ਸਾਹਿਬ ਦੇ ਵਿੱਚ ਕਿਉਂ ਆਪਾਂ ਨੂੰ ਐਂ ਲੱਗਦਾ ਸੀਗਾ ਬੰਦੇ ਉੱਥੇ ਥੋੜ੍ਹੇ ਜਿਹੇ ਆਪਣੇ ਆਂਟੀ ਆ ਗਏ।
ਜੀ।
ਕਿਉਂ ਆਪਾਂ ਨੂੰ ਹੈ ਨਹੀਂ ਸੀਗਾ, ਤੁਹਾਨੂੰ ਦੱਸਿਆ ਵੀ ਮੈਂ ਥੋੜ੍ਹਾ ਜਿਹਾ ਦੂਰ ਹੀ ਰਿਹਾ।
ਜੀ।
ਆਪਾਂ ਉੱਥੇ ਪਾਸਾ ਵੱਟ ਗਏ।
ਕਿੰਨੇ ਸਾਲ ਖੇਡੇ ਫਿਰ ਉਹ 'ਚ?
ਮੈਂ ਸਾਲ ਕੀ ਖੇਡਿਆ ਹੁਣ।
ਕਿਹੜੇ ਖਿਡਾਰੀ ਸੀ ਤੁਹਾਡੇ ਨਾਲ?
ਇਹ ਸੀ ਜਰਗੜੀ ਦੇ ਸੀਗੇ, ਨਿੱਕਾ ਸੀਰੇ ਹੋਣੀ।
ਹਾਂਜੀ।
ਇਹ ਯਾਨੀ ਤਕਰੀਬਨ ਟੀਮ ਹੀ ਸੀ ਪਿੰਡ ਦੀ ਹੋਈ।
ਜੀ।
ਉਹ ਨਵੀਂ ਨਵੀਂ ਟੀਮ ਚੱਲੀ ਸੀ, ਵਧੀਆ ਪਲੇਅਰ ਸੀਗੇ ਇਹ।
ਜੀ ਜੀ ਜੀ।
ਚਲੋ ਆਪਾਂ ਇੱਥੋਂ ਪਾਸਾ ਪਲਟਿਆ, ਫਿਰ ਆਪਾਂ ਨੇ ਘੰਗੂੜਾ ਅਕੈਡਮੀ ਉਹ ਚਲਾਈ ਅਸੀਂ 3 ਸਾਲ।
ਜੀ।
ਬਹੁਤ ਵਧੀਆ ਪਲੇਅਰ ਸੀ ਮੇਰੇ ਨਾਲ।
ਹਾਂਜੀ।
ਚਲੋ ਉਹ ਵੀ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਮਗਰ ਬੈਕ ਹੈ ਨਹੀਂ ਸੀਗੀ, ਉਹ ਵੀ ਸਾਡੀ ਖਿੰਡ ਖੁੰਡ ਗਈ।
ਹੂੰ। ਜੀ।
ਬਾਕੀ ਐ ਹੋਰ ਇੱਕ ਦੋ ਅਕੈਡਮੀ ਜਾਣੀ ਮੈਂ ਸੀਜ਼ਨ ਸੀਜ਼ਨ ਨਿਕਲਾਇਆ।
ਜੀ। ਤੇ ਫਿਰ
ਤੇ ਕੋਈ ਬਾਹਰ, ਕੋਈ ਆਪਣਾ ਕੋਈ ਬਾਹਰ ਦਾ ਜਾਣੀ ਕੋਈ ਚਾਂਸ ਨਹੀਂ ਬਣਿਆ ਹੈਗਾ।
ਬਾਹਰ ਦਾ ਚਾਂਸ ਤੁਹਾਡਾ ਨਾ ਬਣਨ ਦਾ ਕੀ ਕਾਰਨ ਰਿਹਾ? ਤੁਸੀਂ ਐਡੀ ਤਕੜੀ ਕਬੱਡੀ ਖੇਡੀ ਤੇ ਤੁਹਾਡਾ ਪੂਰਾ ਨਾਂ ਰਿਹਾ।
ਗੱਲ ਤਾਂ ਇਹ ਆ ਜੀ, ਤੇ ਇੱਕ ਤਾਂ ਮੈਂ ਬੰਦੇ ਵਧੀਆ ਵਧੀਆ ਪਲੇਅਰਾਂ ਨੂੰ ਮਿਲਿਆ ਨਹੀਂ ਗਾ।
ਜੀ।
ਤੇ ਉਹੀ ਬਸ ਇੱਕ ਮੈਨੂੰ ਅਨਪੜ੍ਹਤਾ ਮਾਰ ਗਈ ਜੀ।
ਜੀ।
ਉਹਨਾਂ ਤੋਂ ਵੀ ਮੈਂ ਜਾਣਦੀ ਜੇ ਜਾਣੀ ਦੂਰ ਜਾ ਕੇ ਬਹਿ ਜਾਣਾ। ਬੁਲਾਉਣ ਦੀ ਬਜਾਏ ਜਾਣੀ ਮੈਂ ਪਾਸਾ ਜਿਹਾ ਵੱਟ ਕੇ ਪਰੇ ਵਗ ਜਾਣਾ, ਇੰਨਾ ਜੱਕਦਾ ਸੀ ਜਾਣੀ ਦੀ ਮੈਂ।
ਜੀ, ਮਤਲਬ ਤੁਹਾਡੀ ਜੱਕ ਜੱਕ ਦੇ ਵਿੱਚ, ਸੰਗ ਦੇ ਵਿੱਚ ਤੁਸੀਂ ਲਵੇ ਨਹੀਂ ਲੱਗੇ।
ਲਵੇ ਨਹੀਂ ਲੱਗੇ।
ਜੀ।
ਬਾਕੀ ਜਦ ਇਹ ਆਹ ਹਾਦਸਾ ਹੋਇਆ ਮੇਰੇ ਨਾਲ, ਫਿਰ ਮੈਂ ਟੂਰਨਾਮੈਂਟ ਨਾਲ ਨਹੀਂ ਜੁੜਿਆ ਹੈਗਾ। ਬਹੁਤ ਜਾਣੀ ਦੀ ਸਮਾਂ ਬਹੁਤ ਹੀ ਖਰਾਬ ਆ ਗਿਆ ਸੀਗਾ।
ਜੀ।
ਕੰਡੀਸ਼ਨ ਇੰਨੀ ਮਾੜੀ ਆ ਗਈ ਸੀ। ਉਸ ਟਾਈਮ ਦੇ ਵਿੱਚ ਮੈਨੂੰ ਇੱਕ ਸਾਥ ਦਿੱਤਾ ਰਾਮਗੜ੍ਹ ਸਰਦਾਰਾਂ ਦਾ ਰਾਮਾ ਰਾਮਾ।
ਜੀ।
ਉਹ ਬੰਦੇ ਨੇ ਮੈਨੂੰ ਜਾਣੇ ਦੀ ਉੱਥੇ ਚੌਂਕ 'ਚ ਲੈ ਗਿਆ ਮੈਨੂੰ ਉਹ।
ਜੀ।
ਆਖਾ ਵੀ ਰਾਮੇ, ਮੇਰੇ ਤੋਂ ਇਹ ਕੰਮ ਨਹੀਂ ਹੋਣਾ ਹੈਗਾ, ਵੀ ਇੱਥੇ ਹਰੇਕ ਬੰਦਾ ਆ ਕੇ ਕਹਿੰਦਾ ਵੀ ਨਾਥ, ਉੱਥੇ ਬਰਨਾਲਾ ਕੋਈ ਬਾਜ ਮਾਰਨੀ ਪੈਂਦੀ ਕਨੈਕਟਰ ਦੇ ਨਾਲ।
ਜੀ, ਤੁਸੀਂ ਉੱਥੇ ਮੰਨ ਕੇ ਬੱਸ ਸਟੈਂਡ ਤੇ
ਬਾਹਰ ਭਾਰਤ ਨਗਰ ਚੌਂਕ 'ਚ ਲੈ ਗਿਆ। ਇਹ ਉੱਥੇ ਸੀਗਾ, ਇਹ ਮੇਰੇ ਕੋਲ ਕਬੱਡੀ ਸਿੱਖਣ ਆਉਂਦਾ ਹੁੰਦਾ ਸੀ ਇਹ।
ਹਾਂਜੀ।
ਇਹਨੇ ਵਿਚਾਰੇ ਨੇ ਕੀ ਕਰਨਾ, ਪਰੇ ਜਾ ਕੇ ਬਹਿ ਜਾ। ਕਹਿੰਦਾ, ਮੈਂ ਕਿਹਾ ਰਾਮੇ, ਮੇਰੇ ਤੋਂ ਇਹ ਕੰਮ ਨਹੀਂ ਹੋਣਾ, ਵੀ ਮੈਂ ਤਾਂ ਕਬੱਡੀ ਲਾਈਨ 'ਚ ਹੀ ਵੜਦੇ ਆ।
ਹਾਂਜੀ।